ਸਰਕਾਰ ਨੂੰ ਤਾਂ ਅਸੀਂ ਕਹਿਣਾ ਬਹੁਤ ਕੁਝ ਚਾਹੁੰਦੇ ਹਾਂ, ਪਰ ਕਿਹੜੀ ਕਿਹੜੀ ਸਰਕਾਰ ਨੂੰ ਕਹੀਏ? ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। 2023 ਦੀ ਗੱਲ ਦੇ ਵਿੱਚ ਜੇ ਆਪਾਂ ਲਾਈਏ, 2023 ਦੇ ਵਿੱਚ ਜਦੋਂ ਸਾਡੀਆਂ ਫਸਲਾਂ ਖਰਾਬ ਹੋਈਆਂ, ਸਾਡੇ ਕੋਠੇ ਡਿੱਗੇ, ਸਾਡਾ ਮਾਲ ਡੰਗਰ ਰੁੜ ਗਿਆ, ਬਹੁਤ ਗੱਲਾਂ ਇਹਨਾਂ ਕੀਤੀਆਂ ਵੀ ਤੁਹਾਨੂੰ ਅਸੀਂ ਆਂਡੇ ਮੁਰਗੀ ਦੇ, ਮੱਝਾਂ ਮਰੀਆਂ ਦੇ ਪੈਸੇ ਦਿਆਂਗੇ। ਜ਼ਮੀਨੀ ਪੱਧਰ ਤੇ ਕੋਈ ਪੈਸਾ ਨਹੀਂ ਮਿਲਿਆ। ਕੋਠੇ ਛੱਤਾਂ ਜਿਹੜੀਆਂ ਡਿੱਗੀਆਂ ਹੋਈਆਂ ਗਰੀਬਾਂ ਨੇ, ਮੁੜ ਵਸੇਬੇ ਵਾਸਤੇ ਆ ਜਿਹੜੀਆਂ ਸੰਸਥਾਵਾਂ, ਇਹਨਾਂ ਥੋੜੀ ਬਹੁਤੀ ਜਿਹੜੀ ਰਾਹਤ ਦਿੱਤੀ, ਉਹਨਾਂ ਪੈਸਾ ਦਿੱਤਾ, ਉਹਨਾਂ ਨਾਲ ਅਸੀਂ ਛੱਤਾਂ ਖੜੀਆਂ ਕੀਤੀਆਂ। ਬੜੇ ਦੁਖੀ ਹੋਏ। ਜੇ ਪੈਸਿਆਂ ਦੀ ਗੱਲ ਕਰੀਏ, ਜਦੋਂ ਇਹ ਗੱਲਾਂ ਵੱਡੀਆਂ ਵੱਡੀਆਂ ਜਿਹੜੀ ਹੈ ਸਰਕਾਰ ਬਦਲਾਅ ਵਾਲੀ ਚਾਹੁੰਦੀ ਹੁੰਦੀ ਸੀ, ਆਂਦੀ ਸੀ ਵੀ 50,000 ਰੁਪਈਆ ਦਿਆਂਗੇ ਖਰਾਬਾ, ਪਰ ਇੱਕ ਦਵਾਨੀ ਵੀ ਆਪਦੇ ਪੱਲਿਓਂ ਇਹਨਾਂ ਨਹੀਂ ਦਿੱਤੀ ਸਰਕਾਰ ਦੇ, ਪੰਜਾਬ ਸਰਕਾਰ ਦੇ ਖਾਤੇ ਚੋਂ। 6800 ਰੁਪਈਆ ਜਿਹੜਾ ਆਇਆ, ਉਹ ਵੀ ਸੈਂਟਰ ਨੇ ਦਿੱਤਾ।
ਇੱਥੇ ਆ ਕੇ ਸੱਚੀ ਮਨ ਬਹੁਤ ਦੁਖੀ ਹੋਇਆ। ਇੱਥੇ ਆਲੇ ਵਾਲਾ ਪਿੰਡ ਦੇਖ ਰਹੀ ਹਾਂ ਕਿ ਛੋਟੇ ਛੋਟੇ ਆ ਬੱਚੇ ਆਪਣੇ ਵਿੱਚ ਖੜੇ ਨੇ, ਜਿਨ੍ਹਾਂ ਦਾ ਸਮਾਂ ਸਕੂਲਾਂ 'ਚ ਜਾਣ ਦਾ ਸੀਗਾ, ਪੜਨ ਦਾ ਸੀਗਾ, ਆਪਣਾ ਭਵਿੱਖ ਜਿਨ੍ਹਾਂ ਨੂੰ ਅਸੀਂ ਬੱਚਿਆਂ ਨੂੰ ਕਹਿੰਦੇ ਆ।
ਹਾਲਾਤ ਸਰ ਜੀ ਬਹੁਤ ਮਾੜੇ ਆ ਜੀ। ਇਹ ਸਭ ਸਰਕਾਰਾਂ ਦੀ ਚਾਲ ਆ ਜੀ। ਪਿਛਲੀ ਵਾਰ 23 ਦੇ ਵਿੱਚ ਹੜ੍ਹ ਆਏ ਸੀ, ਉਦੋਂ ਝੋਨੇ ਲੱਗਦੇ ਸੀ, ਕਈਆਂ ਨੇ ਲੱਗ ਗਏ ਸੀ, ਦੋ ਦੋ ਵਾਰ ਵੀ ਝੋਨੇ ਦੁਬਾਰਾ ਲਾਏ ਸੀ ਤੇ ਉਸ ਤੋਂ ਬਾਅਦ ਨਹੀਂ ਕੋਈ ਏਡਾ ਜ਼ਿਆਦਾ ਕੋਈ ਇਹਨੂੰ ਮੁਆਵਜ਼ਾ ਵੀ 6700 ਰੁਪਈਆ ਜਿਹੜਾ ਸਰਕਾਰ ਵੱਲੋਂ ਆਇਆ ਉਹ ਦਿੱਤਾ ਗਿਆ ਸੀ। ਜਿਹੜੇ ਗਰੀਬ ਭਾਈਚਾਰਾ ਵਾ, ਉਹਨਾਂ ਦੇ ਕੋਠਿਆਂ ਦੀਆਂ ਫਾਈਲਾਂ ਬਣੀਆਂ ਰਹਿ ਗਈਆਂ ਸੀ। ਕਿਸੇ ਦਾ ਡੰਗਰ ਮਰ ਗਿਆ, ਉਹਦੀਆਂ ਫਾਈਲਾਂ ਸਾਡੇ ਕੋਲ ਪਈਆਂ ਰਹਿ ਗਈਆਂ, ਕੋਈ ਨਹੀਂ ਦਿੱਤਾ ਗਿਆ। ਇਸੇ ਤਰ੍ਹਾਂ ਹੀ ਹੁਣ ਹੋਇਆ ਵਾ। ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜੋ ਸਰਕਾਰੀ ਚੀਜ਼ਾਂ ਆਉਂਦੀਆਂ ਸਾਡੇ ਤੱਕ ਪਹੁੰਚਾਈਆਂ ਜਾਣ, ਨਹੀਂ ਕੋਈ ਗੱਲ ਸੁਣਦਾ। ਹੁਣ ਫੇਰ ਅਸੀਂ ਇੱਕ ਮੀਡੀਆ ਨੂੰ ਦੱਸ ਦਿੰਦਾ ਆ ਕਿ ਜਿਹੜੇ ਕਿਸਾਨ ਦੀ ਜ਼ਮੀਨ 5 ਕਿੱਲੇ ਤੋਂ ਉੱਪਰ ਵਾ, 10 ਕਿੱਲੇ ਆ, 15 ਕਿੱਲੇ ਆ, ਖਰਚਾ ਤਾਂ ਉਹਨੇ ਵੀ ਉਨਾ ਹੀ ਲਾਇਆ ਵਾ। ਤੇ ਜਦੋਂ ਆਉਂਦੀ ਆ ਵਾਰੀ ਖਰਾਬੇ ਦੀ, ਦੇਣਾ ਪਤਾ ਨਹੀਂ ਕੋਈ 5-7 ਹਜ਼ਾਰ ਹੈਗਾ ਕਿ ਨਹੀਂ, ਉਹ ਕਹਿੰਦੇ ਵੀ ਜਿਹਦੀ 5 ਕਿੱਲੇ ਤੋਂ ਵੱਧ ਵਾ ਉਹਨੂੰ ਖਰਾਬਾ ਨਹੀਂ ਦਿੱਤਾ ਜਾਂਦਾ। ਬਹੁਤ ਜ਼ਿਆਦਾ ਖੱਜਲ ਖਰਾਬੀ ਪੈਂਦੀ ਆ।
ਸਾਡੇ ਪਿੰਡ ਦੀ ਜੇ ਗੱਲ ਕਰੀਏ ਤਾਂ ਸਾਡੇ ਪਿੰਡ ਦਾ 1100 ਕਿੱਲਾ ਜ਼ਮੀਨ ਸੀ, ਸਾਰੇ ਦਾ ਸਾਰਾ ਝੋਨਾ ਖਰਾਬ ਹੋਇਆ ਹੈ, ਇੱਕ ਕਿੱਲਾ ਵੀ ਝੋਨਾ ਨਹੀਂ ਬਚਿਆ। ਤੇ ਜਿੱਥੋਂ ਤੱਕ ਗੱਲ ਆ ਕਿ ਇਹ ਤਾਂ ਜ਼ਮੀਨਾਂ ਵਾਲਿਆਂ ਦੀ ਗੱਲ ਹੋ ਗਈ, ਗਰੀਬ ਜਿਹੜੇ ਲੋਕ ਨੇ ਇੱਥੇ ਸਾਡੇ ਐਸਸੀ ਭਾਈਚਾਰੇ ਦੇ ਨੇ, ਹੋਰ ਵੀ ਜਨਰਲ ਲੋਕ ਵੀ ਜਿਹੜੇ ਗਰੀਬੀ ਦੇ ਵਿੱਚ, ਗਰੀਬੀ ਦੀ ਰੇਖਾ ਤੋਂ ਥੱਲੇ ਆ, ਉਹਨਾਂ ਦਾ ਵੀ ਬਹੁਤ ਜ਼ਿਆਦਾ ਮੰਦਾ ਹਾਲ ਆ। ਕਿਉਂਕਿ ਸਰਕਾਰ ਨੇ ਵੇਖੋ ਇੱਕ ਕੈਸੀ ਨੀਤੀ ਬਣਾਈ ਆ ਕਿ ਜਦੋਂ ਤੁਹਾਡਾ ਕੋਠਾ ਡਿੱਗ ਜਾਏਗਾ ਤੁਹਾਨੂੰ ਉਦੋਂ ਪੈਸੇ ਦੇਵਾਂਗੇ। ਹੁਣ ਗਰੀਬ ਦਾ ਜਿਹੜਾ ਆ ਛੱਤ ਉੱਪਰ ਖੜੀ ਹੋਈ, ਉਹਨੇ ਥੰਮੀਆਂ ਦੇ ਕੇ ਜਿਹੜਾ ਹੈ ਕੋਠਾ ਖਿਲਾਰਿਆ ਹੋਇਆ, ਛੱਤ ਉੱਪਰ ਖੜੀ ਹੋਈ ਕੰਧਾਂ ਸਾਰੀਆਂ ਡਿੱਗ ਪਈਆਂ। ਦੱਸੋ, ਉਹ ਜੇ ਸਰਕਾਰ ਦੇ ਆਖੇ ਲੱਗ ਕੇ ਜੇ ਥੱਲਿਓਂ ਥੰਮੀਆਂ ਖਿੱਚ ਦੇਵੇ, ਜਿਹਨੂੰ ਆਪਾਂ ਡੰਡੇ ਪੌੜੇ ਖੜੇ ਕੀਤੇ ਦੱਸ ਦਿੰਨੇ ਆ, ਜੇ ਉਹ ਵੀ ਉਹ ਥੱਲਿਓਂ ਖਿੱਚ ਦੂ ਆਪਦੇ, ਉਹ ਜੀ ਥੱਲੇ ਦੇ ਬਹੇਗਾ, ਸਰਕਾਰ ਨੇ ਤੇ ਦੇਣਾ ਕੁਝ ਨਹੀਂ।
ਪੰਜਾਬ ਹੜ੍ਹਾਂ ਦੀ ਮਾਰ ਹੇਠ, ਸਾਡੇ ਭੈਣ ਭਰਾ ਜਿਹੜੇ ਨੀਵੇਂ ਖੇਤਰਾਂ 'ਚ ਵਸਿਆ, ਉਹ ਅੱਜ ਘਰੋਂ ਬੇਘਰ ਹੋਏ ਫਿਰਦੇ ਆ। ਘਰਾਂ 'ਚ ਪਾਣੀ ਹੈ, ਫਸਲਾਂ ਜਿਹੜਾ ਉਹ ਤਬਾਹ ਹੋ ਚੁੱਕੀਆਂ ਅਤੇ ਲੋਕਾਂ ਦਾ ਜੀਣਾ ਜਿਹੜਾ ਉਹ ਦੁੱਭਰ ਹੋਇਆ ਪਿਆ। ਘਰਾਂ ਅੰਦਰ ਜਾ ਨਹੀਂ ਸਕਦੇ, ਘਰਾਂ ਤੋਂ ਬਾਹਰ ਆ ਨਹੀਂ ਸਕਦੇ। ਜਿਹੜੇ ਘਰਾਂ ਅੰਦਰ ਕੈਦ ਆ, ਉਹਨਾਂ ਦਾ ਸਾਰ ਲਈ ਨਹੀਂ ਜਾ ਸਕਦੀ, ਕਿਉਂਕਿ ਇਹ ਸਰਕਾਰੀ ਅਤੇ ਪ੍ਰਸ਼ਾਸਨ 'ਚ ਵੱਡੀਆਂ ਕਮੀਆਂ ਹੈ। ਲੋਕਾਂ ਨੂੰ ਆਪ ਮੁਹਾਰੇ ਆਪਦੇ ਪ੍ਰਬੰਧ ਕਰਨੇ ਪੈ ਰਹੇ ਆ। ਸਾਡੇ ਦਾਨੀ ਸੱਜਣਾਂ ਦੀ ਕੋਈ ਘਾਟ ਨਹੀਂ, ਉਹਨਾਂ ਦਾ ਧੰਨਵਾਦ ਜਿਹੜੇ ਪੰਜਾਬ, ਡੁੱਬਦੇ ਪੰਜਾਬ ਦੇ ਨਾਲ ਆ ਕੇ ਖੜੇ ਆ।
ਅਸੀਂ ਅੱਜ ਧੰਨਵਾਦ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹਾਂਗੇ ਪੰਜਾਬ ਭਵਨ ਸਰੀ ਤੋਂ ਸੁੱਖੀ ਬਾਠ ਹੋਰਾਂ ਦਾ, ਜਿਹੜੇ ਬਹੁਤ ਹੀ ਸੁਲਝੇ ਹੋਏ, ਜਿਹੜੇ ਪੰਜਾਬ ਦੇ ਸਪੂਤ ਬਣ ਕੇ ਦੁਨੀਆ 'ਚ ਵਿਚਰ ਰਹੇ ਆ। ਪੰਜਾਬੀਆਂ ਦੀ ਮਾਂ ਜਿਹੜੀ ਬੋਲੀ ਪੰਜਾਬੀ ਆ, ਉਹਦੀ ਪ੍ਰਫੁੱਲਤਾ ਲਈ, ਸਾਡੇ ਬੱਚਿਆਂ ਨੂੰ ਲਿਖਾਰੀ ਵਿਦਵਾਨ ਬਣਾਉਣ ਲਈ ਇੰਟਰਨੈਸ਼ਨਲ ਪੱਧਰ ਤੇ ਵੱਡੇ ਕਦਮ ਚੁੱਕਦੇ ਆ ਅਤੇ ਜਦੋਂ ਕੋਈ ਭੀੜ ਪੈਂਦੀ ਆ ਤਾਂ ਉਹਨਾਂ ਦੀ ਸੰਸਥਾ ਜਿਹੜੀ ਹੈਗੀ ਆ ਪੰਜਾਬ ਭਵਨ ਸਰੀ ਕੈਨੇਡਾ, ਉਹ ਅੱਗੇ ਆ ਖੜਦੀ ਆ। ਅੱਜ ਵੀ ਉਹਨਾਂ ਦੀ ਜਿਹੜੀ ਟੀਮ ਆ, ਉਹ ਸਾਡੇ ਜ਼ਿਲ੍ਹਾ ਫਿਰੋਜ਼ਪੁਰ ਅੰਦਰ ਪਹੁੰਚੀ ਆ। ਅਸੀਂ ਪਿੰਡ ਕਾਲੂ ਵਾਲਾ, ਫੱਤੇ ਵਾਲਾ, ਮਾਛੀਕੇ, ਇਸ ਇਲਾਕੇ ਦਾ ਜਿਹੜਾ ਦੇਖਿਆ, ਬੜਾ ਬੁਰਾ ਹਾਲ ਆ। ਅਤੇ ਇਹਨਾਂ ਦੀ ਟੀਮ ਦੇ ਨਾਲ ਜਿਹੜੇ ਇਹਨਾਂ ਦੀ ਅਗਵਾਈ ਕਰਦੇ ਆ, ਅਮਰਜੋਤ ਕੌਰ ਮੰਗਟ ਜੀ ਮੈਡਮ ਹੈਗੇ ਆ, ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਜਿਨ੍ਹਾਂ ਨੇ ਹਿੰਮਤ ਕੀਤੀ ਆ ਇਹਨਾਂ ਵੀਰਾਂ ਦੇ ਦੁੱਖ 'ਚ ਸ਼ਾਮਲ ਹੋਣ ਦੀ। ਅਤੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ, ਕਿਵੇਂ ਉਹਨਾਂ ਦੀ ਭਾਵਨਾ ਜਗੀ। ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਸ਼ਿਰਕਤ ਕੀਤੀ, ਇਹਨਾਂ ਦੁਖੀ ਲੋਕਾਂ ਦੀ ਆਵਾਜ਼ ਬਣੇ। ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਇਹਨਾਂ ਤੇ, ਕਿਵੇਂ ਭੀੜਾਂ ਦੇ ਜਿਹੜੇ ਟੁੱਟੇ ਹੋਏ ਆ, ਦੁੱਖਾਂ ਦੇ ਪਹਾੜ ਟੁੱਟੇ ਹੋਏ ਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰਾ ਨਾਮ ਡਾਕਟਰ ਅਮਰਜੋਤੀ ਮੰਗਟ ਹੈ। ਮੈਂ ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ ਫਿਰੋਜ਼ਪੁਰ ਵਿਖੇ ਬਤੌਰ ਲੈਕਚਰਰ ਅੰਗਰੇਜ਼ੀ ਸੇਵਾ ਕਰ ਰਹੀ ਹਾਂ। ਤੇ ਅਸੀਂ ਜਿਹੜਾ, ਜਸਵਿੰਦਰ ਸੰਧੂ ਜੀ, ਤੁਹਾਡੇ ਵੀ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਗਰਾਊਂਡ ਲੈਵਲ ਤੇ ਅੱਜ ਲੈ ਕੇ ਆਏ ਹੋ, ਕਿਉਂਕਿ ਆਮ ਤੌਰ ਤੇ ਦੇਖੀਦਾ ਜਿੰਨੀ ਵੀ ਸੰਸਥਾਵਾਂ ਆ, ਅਲੀਕੇ, ਹਬੀਬਕੇ, ਉਹ ਉਧਰਲੇ ਪਾਸੇ ਜ਼ਿਆਦਾ ਜਾ ਰਹੀਆਂ। ਤੇ ਇਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਉਹ ਜਗ੍ਹਾ ਲੈ ਕੇ ਚੱਲੋ, ਕਿਉਂਕਿ ਬਾਠ ਸਾਹਿਬ ਕਹਿੰਦੇ ਸੀ ਕਿ ਜਿਹੜੇ ਘਰਾਂ ਦੇ ਵਿੱਚ ਅੰਦਰੋਂ ਬੰਦੇ ਬਾਹਰ ਨਹੀਂ ਆ ਸਕਦੇ, ਉਹਨਾਂ ਨੂੰ ਅਸੀਂ ਦਈਏ ਰਾਸ਼ਨ। ਤੇ ਸਭ ਤੋਂ ਪਹਿਲਾਂ ਮੈਂ ਸੁੱਖੀ ਬਾਠ ਜੀ, ਜਿਹੜੇ ਕਿ ਪੰਜਾਬ ਭਵਨ ਸਰੀ ਕੈਨੇਡਾ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਦੇ ਤਹਿਤ ਉਹਨਾਂ ਨੇ ਮੇਰੀ ਸੇਵਾ ਲਾਈ ਹੈ ਕਿ ਜਿਹੜੇ ਲੋੜੀਂਦੇ ਜਿਨ੍ਹਾਂ ਨੂੰ ਹੈਗੀ ਆ ਇਹ ਚੀਜ਼ਾਂ ਦੀ, ਉਹਨਾਂ ਤੱਕ ਪਹੁੰਚ ਕੀਤੀ ਜਾਵੇ। ਤੇ ਇੱਥੇ ਆ ਕੇ ਸੱਚੀ ਮਨ ਬਹੁਤ ਦੁਖੀ ਹੋਇਆ। ਇੱਥੇ ਆਲੇ ਵਾਲਾ ਪਿੰਡ ਦੇਖ ਰਹੀ ਹਾਂ ਕਿ ਛੋਟੇ ਛੋਟੇ ਆ ਬੱਚੇ ਆਪਣੇ ਵਿੱਚ ਖੜੇ ਨੇ, ਜਿਨ੍ਹਾਂ ਦਾ ਸਮਾਂ ਸਕੂਲਾਂ 'ਚ ਜਾਣ ਦਾ ਸੀਗਾ, ਪੜ੍ਹਨ ਦਾ ਸੀਗਾ, ਆਪਣਾ ਭਵਿੱਖ ਜਿਨ੍ਹਾਂ ਨੂੰ ਅਸੀਂ ਬੱਚਿਆਂ ਨੂੰ ਕਹਿੰਦੇ ਆ, ਉਹ ਬੱਚੇ ਸਾਡੇ ਵਿੱਚ ਖੜੇ ਨੇ। ਸਰਪੰਚ ਸਾਹਿਬ ਨੇ, ਇੱਧਰ ਸਾਡੀਆਂ ਭੈਣਾਂ ਖੜੀਆਂ ਨੇ, ਆ ਬੱਚੀਆਂ ਖੜੀਆਂ ਨੇ। ਸੋ ਦੁੱਖ ਦੀ ਘੜੀ ਹੈ, ਪਰ ਇਹ ਆ ਕਿ ਜਿਹੜੇ ਪੰਜਾਬ ਦੇ ਸਪੂਤ, ਉਹ ਭਾਵੇਂ ਵਿਦੇਸ਼ਾਂ 'ਚ ਰਹਿ ਰਹੇ ਨੇ, ਉਹਨਾਂ ਦਾ ਦਿਲ ਤੇ ਦਿਮਾਗ ਫਿਰੋਜ਼ਪੁਰ ਦੇ ਵਿੱਚ। ਅਸੀਂ ਉਹਨਾਂ ਦੇ, ਸਾਡੀ ਟੀਮ ਬਹੁਤ ਧੰਨਵਾਦੀ ਹੈ ਕਿ ਉਹਨਾਂ ਨੇ ਸਾਡੀ ਇੰਨੀ ਮਦਦ ਕੀਤੀ ਹੈ। ਤੇ ਮੈਂ ਚਾਹੁੰਦੀ ਹਾਂ ਕਿ ਆਪਾਂ ਇਹ ਬੱਚਿਆਂ ਨੂੰ ਤੇ ਸਰਪੰਚ ਸਾਹਿਬ ਨਾਲ ਵੀ ਸਰ ਤੁਸੀਂ ਗੱਲਬਾਤ ਕਰਾਓ, ਜਸਵਿੰਦਰ ਜੀ।
ਹਾਂ, ਬਿਲਕੁਲ ਜੀ, ਅਸੀਂ ਬਹੁਤ ਧੰਨਵਾਦੀ ਹਾਂ ਸੁੱਖੀ ਬਾਠ ਹੋਰਾਂ ਦੇ, ਜਿਨ੍ਹਾਂ ਨੇ ਸਾਡੇ ਇਲਾਕੇ ਦੀ ਪੀੜਾਂ ਨੂੰ ਸਮਝਿਆ ਅਤੇ ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਦੇ ਦੁੱਖ 'ਚ ਸ਼ਰੀਕ ਹੋਏ ਆ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਜੀਤ ਸਿੰਘ, ਪਿੰਡ ਆਲੇਵਾਲਾ, ਸਾਬਕਾ ਸਰਪੰਚ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ, ਹਲਕਾ ਜੀਰਾ ਤੋਂ ਗੱਲ ਕਰਦੇ ਆ। ਸਭ ਤੋਂ ਪਹਿਲਾਂ ਤਾਂ ਇਹ ਧੰਨਵਾਦ ਕਰਦੇ ਆ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ, ਪੱਤਰਕਾਰ ਸਾਹਿਬ, ਮੀਡੀਆ ਔਰ Sadi Dharti Sade Lok, ਜਿੰਨੇ ਵੀ ਵੀਰ ਚੈਨਲ ਵਾਲੇ ਆਉਂਦੇ, ਮੀਡੀਆ ਵਾਲੇ, ਸਭ ਤੋਂ ਪਹਿਲਾਂ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦਾ ਇਹ ਧੰਨਵਾਦ ਕਰਦੇ ਆ ਵੀ ਜਿਹੜੇ ਸਾਡੇ ਹੜ੍ਹ ਪੀੜਤ ਆ, ਜਿਸ ਤਰ੍ਹਾਂ ਸਾਡਾ ਨੁਕਸਾਨ ਹੋਇਆ, ਸਾਡੀ ਵਾਰ-ਵਾਰ ਆਣ ਕੇ ਸਾਡੀਆਂ ਜਿਹੜੀਆਂ ਗੱਲਾਂ, ਦੁੱਖ ਤਕਲੀਫਾਂ ਸੁਣ ਕੇ ਸਰਕਾਰਾਂ ਤੱਕ ਤਾਂ ਬਾਹਰਲੇ ਲੋਕਾਂ ਤੱਕ ਪਹੁੰਚਾਉਂਦੇ ਆ। ਇਸੇ ਤਰ੍ਹਾਂ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਜੀ ਨੇ ਸਾਡੀ ਜਿਹੜੇ ਦੁੱਖ ਤਕਲੀਫਾਂ ਦੀ ਜਿਹੜੀ ਆਈ ਆ, ਇਹਦੀ ਜਿਹੜੀ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਪਹੁੰਚਾਈ ਆ। ਉੱਥੋਂ ਸਾਡੇ ਬਹੁਤ ਹੀ ਸਤਿਕਾਰਯੋਗ ਸੁੱਖੀ ਬਾਠ ਸੰਸਥਾ ਪੰਜਾਬ ਭਵਨ ਸਰੀ ਕੈਨੇਡਾ, ਜਿਨ੍ਹਾਂ ਨੇ ਸਾਡੀ ਆਵਾਜ਼, ਦੁੱਖ ਤਕਲੀਫ ਉੱਥੇ ਸੁਣੀ ਆ, ਉਹਨਾਂ ਨੇ ਭੈਣ ਜੀ ਉਹਨਾਂ ਦੀ ਡਿਊਟੀ ਲਾਈ ਡਾਕਟਰ ਸਾਹਿਬ ਦੀ ਕਿ ਤੁਸੀਂ ਜਿੱਥੇ ਵੀ ਲੋੜ ਪੈਂਦੀ ਆ, ਜਿੱਥੇ ਵੀ ਰਾਸ਼ਨ ਆ, ਜੋ ਵੀ ਕਿਸੇ ਦੀ ਲੋੜ ਵਾ, ਉੱਥੇ ਜਾਓ। ਜੋ ਸੰਸਥਾ ਸੇਵਾ ਕਰਦੀ ਆ, ਉਹ ਸਹੀ ਤਰੀਕੇ ਦੇ ਨਾਲ ਉੱਥੇ ਪਹੁੰਚਾਇਆ ਜਾਵੇ ਤੇ ਉਹਦਾ ਜਿਹੜਾ ਲੇਖੇ ਲੱਗ ਜੇ। ਇੱਥੇ ਆਉਣ ਤੇ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਭੈਣ ਜੀ ਉਹਨਾਂ ਦਾ ਤੇ ਸੰਧੂ ਸਾਹਿਬ ਦਾ। ਥੋੜੀ ਜਿਹੀ ਇੱਕ ਸਾਡੇ ਤੋਂ ਹੋ ਗਿਆ ਵਾ ਵੀ ਚਲੋ ਅੰਦਰ ਜਾਣਾ ਸੀ ਭੈਣ ਜੀ ਉਹਨਾਂ ਨੇ, ਉਹ ਸੰਸਥਾ ਸਾਡੇ ਕੋਲ ਬੇੜੀ ਇੱਕ ਆ, ਉਹਦਾ ਕਰਕੇ ਅਸੀਂ ਗਾੜੀ ਜ਼ਿਆਦਾ ਨਹੀਂ ਜਾ ਸਕੇ। ਇੰਨੀ ਕੁ ਅਸੀਂ ਮਾਫੀ ਚਾਹੁੰਦੇ ਆ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਸੁੱਖੀ ਬਾਠ ਸੰਸਥਾ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣਾ ਜੋ ਵੀ ਤਿਲ ਫੁੱਲ ਉੱਥੋਂ ਭੇੜ ਇਕੱਠਾ ਕਰਕੇ ਸਾਡੇ ਹੜ੍ਹ ਪੀੜਤ ਕਿਸਾਨਾਂ ਵਾਸਤੇ, ਮਜ਼ਦੂਰ ਸੰਘਰਸ਼ ਜੋ ਵੀ ਹੈਗੇ ਸਾਰਿਆਂ ਨੂੰ ਭੇਜਿਆ ਵਾ।
ਇਹ ਹਾਲਾਤ ਕੀ ਆ ਸਰਪੰਚ ਸਾਹਿਬ?
ਹਾਲਾਤ ਸਰ ਜੀ ਬਹੁਤ ਮਾੜੇ ਆ ਜੀ। ਇਹ ਸਭ ਸਰਕਾਰਾਂ ਦੀ ਚਾਲ ਆ ਜੀ। ਪਿਛਲੀ ਵਾਰ 23 ਦੇ ਵਿੱਚ ਹੜ੍ਹ ਆਏ ਸੀ, ਉਦੋਂ ਝੋਨੇ ਲੱਗਦੇ ਸੀ, ਕਈਆਂ ਨੇ ਲੱਗ ਗਏ ਸੀ, ਦੋ ਦੋ ਵਾਰ ਵੀ ਝੋਨੇ ਦੁਬਾਰਾ ਲਾਏ ਸੀ ਤੇ ਉਸ ਤੋਂ ਬਾਅਦ ਨਹੀਂ ਕੋਈ ਏਡਾ ਜ਼ਿਆਦਾ ਕੋਈ ਇਹਨੂੰ ਮੁਆਵਜ਼ਾ ਵੀ 6700 ਰੁਪਈਆ ਜਿਹੜਾ ਸਰਕਾਰ ਵੱਲੋਂ ਆਇਆ ਉਹ ਦਿੱਤਾ ਗਿਆ ਸੀ। ਜਿਹੜੇ ਗਰੀਬ ਭਾਈਚਾਰਾ ਵਾ, ਉਹਨਾਂ ਦੇ ਕੋਠਿਆਂ ਦੀਆਂ ਫਾਈਲਾਂ ਬਣੀਆਂ ਰਹਿ ਗਈਆਂ ਸੀ। ਕਿਸੇ ਦਾ ਡੰਗਰ ਮਰ ਗਿਆ, ਉਹਦੀਆਂ ਫਾਈਲਾਂ ਸਾਡੇ ਕੋਲ ਪਈਆਂ ਰਹਿ ਗਈਆਂ, ਕੋਈ ਨਹੀਂ ਦਿੱਤਾ ਗਿਆ। ਇਸੇ ਤਰ੍ਹਾਂ ਹੀ ਹੁਣ ਹੋਇਆ ਵਾ। ਹੁਣ ਵੀ ਅਸੀਂ ਬੇਨਤੀ ਕਰਦੇ ਰਹੇ ਵੀ ਸਾਨੂੰ ਜੋ ਸਰਕਾਰੀ ਚੀਜ਼ਾਂ ਆਉਂਦੀਆਂ ਸਾਡੇ ਤੱਕ ਪਹੁੰਚਾਈਆਂ ਜਾਣ, ਨਹੀਂ ਕੋਈ ਗੱਲ ਸੁਣਦਾ। ਹੁਣ ਫੇਰ ਅਸੀਂ ਇੱਕ ਮੀਡੀਆ ਨੂੰ ਦੱਸ ਦਿੰਦਾ ਆ ਕਿ ਜਿਹੜੇ ਕਿਸਾਨ ਦੀ ਜ਼ਮੀਨ 5 ਕਿੱਲੇ ਤੋਂ ਉੱਪਰ ਵਾ, 10 ਕਿੱਲੇ ਆ, 15 ਕਿੱਲੇ ਆ, ਖਰਚਾ ਤਾਂ ਉਹਨੇ ਵੀ ਉਨਾ ਹੀ ਲਾਇਆ ਵਾ, ਤੇ ਜਦੋਂ ਆਉਂਦੀ ਆ ਵਾਰੀ ਖਰਾਬੇ ਦੀ, ਦੇਣਾ ਪਤਾ ਨਹੀਂ ਕੋਈ 5-7 ਹਜ਼ਾਰ ਹੈਗਾ ਕਿ ਨਹੀਂ। ਉਹ ਕਹਿੰਦੇ ਵੀ ਜਿਹਦੀ 5 ਕਿੱਲੇ ਤੋਂ ਵੱਧ ਵਾ, ਉਹਨੂੰ ਖਰਾਬਾ ਨਹੀਂ ਦਿੱਤਾ ਜਾਂਦਾ। ਬਹੁਤ ਜ਼ਿਆਦਾ ਖੱਜਲ ਖਰਾਬੀ ਪੈਂਦੀ ਆ। ਮੀਡੀਆ ਦੇ ਰਾਹੀਂ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਵੀ ਚਲੋ ਜੋ ਵੀ ਕਿਤੇ ਤਿਲ ਫੁੱਲ ਦੇਣਾ ਵਾ, ਉਹ ਜਿਹੜੇ ਜ਼ਮੀਨ ਦੀ, ਕਿਸਾਨ ਦੀ ਜ਼ਮੀਨ ਚਾਹੇ ਮਰਲਾ ਇਹਦੇ ਨਾਂ ਤੇ, ਚਾਹੇ ਕਿੱਲਾ ਵਾ, ਚਾਹੇ 20 ਕਿੱਲੇ ਆ, ਉਹਦੇ ਇੱਕ ਨਾਂ ਤੇ ਹੀ ਉਹਨੂੰ ਜਿਹੜਾ ਜੋ ਮੁਆਵਜ਼ਾ ਦਿੱਤਾ ਜਾਵੇ। ਚਲੋ ਸਰਕਾਰਾਂ ਦਾ ਤਾਂ ਹੈਗਾ, ਬਾਕੀ ਇਹਨਾਂ ਦਾ ਫੇਰ ਵਾਰ-ਵਾਰ ਸੁੱਖੀ ਬਾਠ ਜੀ ਇਹਨਾਂ ਦਾ ਧੰਨਵਾਦ ਕਰਦੇ ਆ।
ਹੁਣ ਤੱਕ ਸਰਕਾਰ ਨੇ ਕੋਈ ਆਪਾਂ ਨੂੰ ਸਹਾਇਤਾ ਕੀਤੀ?
ਅੱਜ ਤੱਕ ਸਰ ਜੀ ਸਾਨੂੰ ਕੋਈ ਨਹੀਂ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ। ਆਹ 3 ਦਿਨ ਹੋ ਗਏ ਅਸੀਂ ਮੀਡੀਆ ਦੇ ਰਾਹੀਂ ਜਦੋਂ ਜ਼ਿਆਦਾ ਰੌਲਾ ਪਾਉਂਦੇ ਆ ਤੇ ਉਹ ਬੱਚਾ ਰੋਵੇ ਤਾਂ ਮਾਂ ਦੁੱਧ ਦਿੰਦੀ ਆ। ਅਸੀਂ ਰੌਲਾ ਪਾਉਂਦੇ ਆ ਤੇ ਅੱਜ ਸਾਨੂੰ ਫੋਨ ਆਇਆ ਸੀ ਕਿ ਤੁਹਾਡੇ 35 ਘਰ ਵੀ ਆਲੇ ਵਾਲੇ ਦੇ ਰਹਿ ਗਏ ਆ, ਹੋ ਸਕਦਾ ਜ਼ਿਆਦੇ ਵੀ ਹੁਣ, ਆਣ ਕੇ ਆਪਦਾ ਫੀਡ ਲੈ ਜਾਓ। ਉਹਦੇ ਵਿੱਚੋਂ ਵੀ ਸਾਡੇ ਕਈ ਸਿੰਘ ਜਿਹੜੇ ਨਹੀਂ ਗਏ ਵੀ ਜਦੋਂ ਅਸੀਂ ਲੜ ਕੇ ਆਏ ਆ ਵੀ ਨਹੀਂ ਤਾਂ ਨਹੀਂ, ਕੋਈ ਗੱਲ ਨਹੀਂ ਆ। ਸੰਸਥਾ ਸਾਡੀ ਮਦਦ ਕਰਨ ਦੇ ਆ, ਪ੍ਰਮਾਤਮਾ ਉਹਨਾਂ ਦੇ ਵਿੱਚ ਵਸਦਾ ਵਾ। ਜਿਵੇਂ ਤੁਸੀਂ ਲਿਆਏ ਜੀ, ਸਾਨੂੰ ਬਾਹਰੋਂ ਮਦਦ ਹੋ ਜੂਗੀ, ਨਹੀਂ ਸਰਕਾਰ ਦਿੰਦੀ, ਕੋਈ ਗੱਲ ਨਹੀਂ ਆ। ਤੇ ਇੰਨਾ ਕੁਝ ਬੋਲਦੇ
ਦਾਨੀ ਸੱਜਣਾਂ ਨੂੰ ਕੁਝ ਕਹਿਣਾ ਚਾਹੁੰਦੇ?
ਦਾਨੀ ਸੱਜਣਾਂ ਨੂੰ ਇਹੋ ਹੀ ਆ ਵੀ ਜਿਵੇਂ ਤੁਸੀਂ ਉਪਰਾਲਾ ਕੀਤਾ ਵਾ, ਭੈਣ ਜੀ ਹੁਣੀ ਆਏ ਆ, ਵੀ ਜੋ ਵੀ ਆਉਂਦਾ ਵਾ ਉਹ ਆਪਦੇ ਹੱਥੀਂ ਅੰਦਰ ਜਾ ਕੇ ਸਮਾਨ ਦਿੱਤਾ ਜਾਵੇ। ਜਿਵੇਂ ਕੋਈ ਤੂੜੀ ਜਾਂ ਜੋ ਵੀ ਲਿਆਉਂਦੇ ਹੋ, 4-5 ਦਿਨ ਬਾਅਦ ਜਦੋਂ ਪਾਣੀ ਉਤਰ ਜਾਂਦਾ ਵਾ, ਉਦੋਂ ਆਵੇ ਤੇ ਜਿਹੜਾ ਸਹੀ ਤਰੀਕੇ ਦੇ ਨਾਲ ਘਰਾਂ ਤੱਕ ਪਹੁੰਚਦਾ ਹੋ ਜੇ। ਤੇ ਇਸ ਤਰ੍ਹਾਂ ਤੇ ਹੁਣ ਚਲੋ ਆਉਂਦੇ ਆ, ਹੁਣ ਬੜੇ ਜ਼ਿਆਦਾ ਹੁਣ ਬਾਹਰਲੇ ਜਿਹੜੇ ਬੰਦੇ ਬੈਠੇ ਆ, ਉਹਨਾਂ ਤੰਗ ਕੀਤਾ ਲੋਕਾਂ ਨੂੰ। ਹੁਣ ਉਹ ਤਾਂ ਆਂਦੇ ਆ ਵੀ ਅਸੀਂ ਜਿਹੜਾ ਸਮਾਨ ਲਿਆਉਂਦੇ ਆ ਨਾ ਆਪਦੇ ਹੱਥੀਂ ਜਾ ਕੇ, ਜਿਹੜੇ ਪਰਿਵਾਰ ਬੰਦੇ ਅੰਦਰ ਬੈਠੇ ਆ, ਉਹਨਾਂ ਤੱਕ ਪਹੁੰਚਾਈਏ। ਤੇ ਨਹੀਂ ਤੇ ਅੱਗੇ ਬਾਹਰ ਬੰਨਾਂ ਤੇ ਦੇ ਕੇ ਚਲੇ ਜਾਂਦੇ ਸੀ। ਉਹ ਬਾਹਰ ਜਿਹੜੀ ਲੁੱਟ ਖਸੁੱਟ ਜ਼ਿਆਦੀ ਹੁੰਦੀ ਸੀ, ਗਲਤ ਵਰਤੋਂ ਜ਼ਿਆਦੀ ਹੁੰਦੀ ਸੀ। ਤੇ ਦਾਨੀ ਵੀਰਾਂ ਨੂੰ ਇਹੋ ਬੇਨਤੀ ਆ ਵੀ ਚਲੋ ਜਿੰਨਾ ਕੋਈ ਜੋ ਵੀ ਤਿਲ ਫੁੱਲ ਆਪਦਾ ਭੇਜਦਾ ਵਾ, ਉਹ ਆਪਦਾ ਚਲੋ ਆਪਦੇ ਸਹੀ ਤਰੀਕੇ ਦੇ ਨਾਲ ਜੇ ਪਹੁੰਚਦੇ ਤੇ ਲੋੜਵੰਦਾਂ ਤੱਕ ਪਹੁੰਚਾਇਆ ਜਾਵੇ।
ਲੋੜਵੰਦਾਂ ਤੱਕ ਹਾਂ, ਬਿਲਕੁਲ ਜੀ, ਅਸੀਂ ਜਿਹੜਾ ਵੀਰ ਹੋਰਾਂ ਦੇ ਦੁੱਖਾਂ 'ਚ ਜਿਹੜੇ ਵੀ ਸਾਡੇ ਦਾਨੀ ਸੱਜਣ ਸ਼ਾਮਲ ਹੋ ਰਹੇ ਆ, ਉਹਨਾਂ ਨੂੰ ਇੱਕੋ ਇੱਕ ਬੇਨਤੀ ਆ ਵੀ ਹੁਣ ਥੋੜ੍ਹਾ ਜਿਹਾ ਠਹਿਰਾਅ ਕਰੋ, ਦੋ ਪਾਣੀ ਘਟ ਰਿਹਾ, ਤੁਸੀਂ ਉਹਨਾਂ ਪੀੜਤ ਘਰਾਂ ਦੇ ਘਰਾਂ 'ਚ ਪਹੁੰਚ ਕੇ ਉਹਨਾਂ ਦੀ ਸਾਰ ਲਿਓ। ਇਹੋ ਹੀ ਸਮੇਂ ਦੀ ਮੰਗ ਆ, ਇਹੋ ਹੀ ਇਹਨਾਂ ਦੁਖਿਆਰਿਆਂ ਦੀ ਮੰਗ ਆ, ਤਾਂ ਜੋ ਜਿਹੜੀਆਂ ਉਹਨਾਂ ਦੀਆਂ ਲੋੜਾਂ ਉਹਨੂੰ ਪੂਰਾ ਕੀਤਾ ਜਾ ਸਕੇ, ਉਹਨਾਂ ਦਾ ਸਹਾਰਾ ਤੁਸੀਂ ਬਣ ਸਕੋ, ਉਹਨਾਂ ਦੇ ਬੱਚਿਆਂ ਦਾ ਭਵਿੱਖ ਬਣ ਸਕੋ। ਇਹ ਸਮੇਂ ਦੀ ਮੰਗ ਆ। ਤੇ ਦਾਨੀ ਸੱਜਣਾਂ ਦੇ
ਸਾਡੇ ਪ੍ਰਧਾਨ ਜੀ ਹੈਗੇ ਗੁਲਜ਼ਾਰ ਸਿੰਘ ਜੀ, ਥੋੜ੍ਹੇ ਆਪਣੇ ਵਿਚਾਰ ਜਿਹੜੇ ਉਹ ਵੀ ਦੱਸਣਗੇ।
ਪ੍ਰਧਾਨ ਸਾਹਿਬ ਸਰਦਾਰ ਗੁਲਜ਼ਾਰ ਸਿੰਘ ਜੀ, ਕੀ ਹਾਲਾਤ ਕੀ ਹੈਗੇ ਆ ਅੱਜ?
ਚਲੋ ਜੀ, ਹਾਲਾਤ ਤਾਂ ਤੁਹਾਨੂੰ ਸਾਡੇ ਸਰਪੰਚ ਸਾਹਿਬ ਗੁਰਜੀਤ ਸਿੰਘ ਨੇ ਦੱਸ ਹੀ ਦਿੱਤੇ ਆ। ਜੀ। ਹਾਲਾਤ ਇੱਥੋਂ ਦੇ ਬਹੁਤ ਮਾੜੇ ਆ ਜੀ। ਹਾਲਾਤ 2023 ਦੇ ਵਿੱਚ ਵੀ ਬਹੁਤ ਮਾੜੇ ਹੋਏ ਸੀ ਤੇ ਅੱਜ ਵੀ ਬਹੁਤ ਜ਼ਿਆਦਾ, ਉਸ ਤੋਂ ਵੀ ਜ਼ਿਆਦਾ ਮਾੜੇ ਹੋ ਗਏ ਆ। ਜਿਹੜੀਆਂ ਜ਼ਮੀਨਾਂ ਆ ਉਹ ਸਾਰੀਆਂ ਖਰਾਬ ਹੋ ਗਈਆਂ, ਜਿਹੜਾ ਫਸਲ ਹੈ ਉਹ ਸਾਰਾ ਸਾਡਾ ਸਾਰਾ ਖਰਾਬ ਹੋ ਗਿਆ। ਤਕਰੀਬਨ ਜਿਹੜਾ ਅਸੀਂ ਸਾਡੇ ਪਿੰਡ ਦੀ ਜੇ ਗੱਲ ਕਰੀਏ ਤਾਂ ਸਾਡੇ ਪਿੰਡ ਦਾ 1100 ਕਿੱਲਾ ਜ਼ਮੀਨ ਸੀ, ਸਾਰੇ ਦਾ ਸਾਰਾ ਝੋਨਾ ਖਰਾਬ ਹੋਇਆ ਹੈ, ਇੱਕ ਕਿੱਲਾ ਵੀ ਝੋਨਾ ਨਹੀਂ ਬਚਿਆ। ਤੇ ਜਿੱਥੋਂ ਤੱਕ ਗੱਲ ਆ ਕਿ ਇਹ ਤਾਂ ਜ਼ਮੀਨਾਂ ਵਾਲਿਆਂ ਦੀ ਗੱਲ ਹੋ ਗਈ, ਗਰੀਬ ਜਿਹੜੇ ਲੋਕ ਨੇ ਇੱਥੇ ਸਾਡੇ ਐਸਸੀ ਭਾਈਚਾਰੇ ਦੇ ਨੇ, ਹੋਰ ਵੀ ਜਨਰਲ ਲੋਕ ਵੀ ਜਿਹੜੇ ਗਰੀਬੀ ਦੇ ਵਿੱਚ, ਗਰੀਬੀ ਦੀ ਰੇਖਾ ਤੋਂ ਥੱਲੇ ਆ, ਉਹਨਾਂ ਦਾ ਵੀ ਬਹੁਤ ਜ਼ਿਆਦਾ ਮੰਦਾ ਹਾਲ ਆ। ਕਿਉਂਕਿ ਸਰਕਾਰ ਨੇ ਵੇਖੋ ਇੱਕ ਕੈਸੀ ਨੀਤੀ ਬਣਾਈ ਆ ਕਿ ਜਦੋਂ ਤੁਹਾਡਾ ਕੋਠਾ ਡਿੱਗ ਜਾਏਗਾ, ਤੁਹਾਨੂੰ ਉਦੋਂ ਪੈਸੇ ਦੇਵਾਂਗੇ। ਹੁਣ ਗਰੀਬ ਦਾ ਜਿਹੜਾ ਆ, ਛੱਤ ਉੱਪਰ ਖੜ੍ਹੀ ਹੋਈ, ਉਹਨੇ ਥੰਮੀਆਂ ਦੇ ਕੇ ਜਿਹੜਾ ਹੈ ਕੋਠਾ ਖਿਲਾਰਿਆ ਹੋਇਆ, ਛੱਤ ਉੱਪਰ ਖੜ੍ਹੀ ਹੋਈ ਕੰਧਾਂ ਸਾਰੀਆਂ ਡਿੱਗ ਪਈਆਂ। ਦੱਸੋ, ਜੇ ਸਰਕਾਰ ਦੇ ਆਖੇ ਲੱਗ ਕੇ ਜੇ ਥੱਲਿਓਂ ਥੰਮੀਆਂ ਖਿੱਚ ਦੇਵੇ, ਜਿਹਨੂੰ ਆਪਾਂ ਡੰਡੇ ਪੌੜੇ ਖੜ੍ਹੇ ਕੀਤੇ ਦੱਸ ਦਿੰਨੇ ਆ, ਜੇ ਉਹ ਵੀ ਉਹ ਥੱਲਿਓਂ ਖਿੱਚ ਦੂ ਆਪਦੇ, ਉਹ ਜੀ ਥੱਲੇ ਦੇ ਬਹੇਗਾ, ਸਰਕਾਰ ਨੇ ਤੇ ਦੇਣਾ ਕੁਛ ਨਹੀਂ।
ਉਹ ਜਿਹੜੀ ਆਪਦੀ ਛੱਤ ਵੀ ਡੇਗ ਕੇ ਬਹਿ ਜੇ। ਇਹ ਬਹੁਤ ਜ਼ਿਆਦੇ ਕੋਠੇ ਆ, ਸੌਆਂ ਦੇ ਹਿਸਾਬ ਨਾਲ ਸਾਡੇ ਕੋਠੇ ਆ ਜਿਹੜੇ ਗਰੀਬਾਂ ਦੇ ਡਿੱਗੇ ਹੋਏ ਨੇ, ਪਰ ਸਰਕਾਰ ਸਾਨੂੰ ਅਜੇ ਤੱਕ ਨਹੀਂ ਕੋਈ ਪੁੱਛਦੀ, ਅਜੇ ਤੱਕ ਕੋਈ ਐਲਾਨ ਨਹੀਂ ਕੀਤਾ, ਕੋਈ ਕੁਛ ਵੀ ਨਹੀਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲੀ। ਅੱਜ ਜਿਵੇਂ ਗੁਰਜੀਤ ਸੋਨੀ ਬਿਲਕੁਲ ਜੀ, ਵੱਟੀ ਬੈਠੀ ਆ।
ਪਾਸਾ ਵੱਟੀ ਬੈਠੀ ਹੈ।
ਸੰਸਥਾਵਾਂ ਦਾ ਧੰਨਵਾਦ ਆ ਕਿ ਜਿਹੜੀਆਂ ਸੰਸਥਾਵਾਂ ਆ ਕੇ ਸਾਡੇ ਨਾਲ ਖੜਦੀਆਂ ਆ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜਿਆ ਹੈ, ਇਹਨਾਂ ਤੇ ਹੀ ਗਾਂਹ ਵੀ ਸਾਨੂੰ ਆਸਰਾ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਆ ਸਰਕਾਰ ਤੋਂ ਤਾਂ ਸਾਨੂੰ ਕੋਈ ਝਾਕ ਨਹੀਂ, ਇਹ ਸੰਸਥਾਵਾਂ ਸਾਡੇ ਨਾਲ ਖੜਨਗੀਆਂ। ਆ ਕੈਨੇਡਾ ਤੋਂ ਸੰਸਥਾ ਹੈ, ਭੈਣ ਜੀ ਹੁਣੀ ਆਏ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਆ ਤੁਹਾਡੀ ਸੇਵਾ ਹੈ ਨਾ ਸਫਲ ਹੋ ਜੇ, ਸ਼ਾਇਦ ਹੋ ਸਕਦਾ ਹੈ 2-4 ਦਿਨਾਂ ਦੇ ਵਿੱਚ ਇਹ ਜਿਹੜਾ ਹੈ ਪਾਣੀ ਘਟ ਜਾਵੇ, ਪਰ ਇਹ ਜਿਹੜੀ ਆ ਸੇਵਾ ਤੁਹਾਡੀ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਕੇ ਪਹੁੰਚ ਜਾਵੇ ਤੇ ਬੜੀ ਵਧੀਆ ਗੱਲ ਆ, ਬਹੁਤ ਚੰਗਾ ਹੋਊਗਾ। ਸਾਨੂੰ ਖੁਸ਼ੀ ਵੀ ਆ ਇਸ ਗੱਲ ਦੀ ਵੀ ਇਹ ਜਿਹੜੀ ਸੰਸਥਾ ਬੜੀਆਂ ਜਿਹੜੀਆਂ ਬਰੀਕੀਆਂ ਦੇ ਨਾਲ ਪੂਣ ਛਾਣ ਕਰਕੇ ਹੁਣ, ਕਿਉਂਕਿ ਪਹਿਲੋਂ ਲੁੱਟ ਖਸੁੱਟ ਬਹੁਤ ਹੋਈ ਆ, ਅੱਜ ਸੰਸਥਾਵਾਂ ਜਿਹੜੀਆਂ ਇਹ ਬਰੀਕੀ ਦੇ ਨਾਲ ਛਾਣ ਕੇ ਆਪ ਬੇੜਿਆਂ ਤੇ ਜਾ ਕੇ, ਹੁਣ ਵੀ ਸੇਵਾ ਗਈ ਆ, ਬੇੜੇ ਤੇ ਜਾ ਕੇ ਉਹਨਾਂ ਆਪ ਘਰ ਘਰ ਵੰਡ ਕੇ ਆਉਣਾ। ਇਹੋ ਜਿਹੀਆਂ ਸੰਸਥਾਵਾਂ ਦੀ ਲੋੜ ਹੈ। ਸੁਲਝੇ ਹੋਏ ਲੋਕ ਨੇ ਕੈਨੇਡਾ ਦੇ, ਅਮਰੀਕਾ ਦੇ, ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੇ ਜਿਨ੍ਹਾਂ ਦੀ ਡਿਊਟੀ ਲਾਈ, ਭੈਣ ਜੀ ਹੁਣੀ ਵੀ ਬਹੁਤ ਪੜ੍ਹੇ ਲਿਖੇ ਆ। ਤੁਸੀਂ ਪੱਤਰਕਾਰ ਸਾਹਿਬਾਨ ਹੋ, ਤੁਸੀਂ ਸਾਨੂੰ ਸੇਵਾ ਦਿਵਾਉਂਦੇ ਹੋ ਤੇ ਮੀਡੀਆ ਨੂੰ ਤੁਸੀਂ, ਮਤਲਬ ਮੀਡੀਆ ਰਾਹੀਂ ਤੁਸੀਂ ਸੰਸਥਾਵਾਂ ਨੂੰ ਜਾਗਰੂਕ ਕੀਤਾ ਹੈ, ਤੁਹਾਡਾ ਵੀ ਬਹੁਤ ਧੰਨਵਾਦ ਆ। ਜਿੰਨੇ ਵੀ ਇੱਥੇ ਪੱਤਰਕਾਰ ਸਾਹਿਬਾਨ ਆਉਂਦੇ ਆ, ਉਹਨਾਂ ਦਾ ਧੰਨਵਾਦ ਹੈ ਕਿ ਜਿਹੜੇ ਬੜੀ ਵੱਡੀ ਸੇਵਾ ਕਰ ਰਹੇ ਆ, ਦੇਸ਼ਾਂ ਵਿਦੇਸ਼ਾਂ ਤੱਕ ਸਾਡਾ ਜਿਹੜਾ ਦੁੱਖ ਸੁਣਾਇਆ ਹੈ। ਸੁਣਾਉਣ ਦੀ ਤੇ ਕੋਸ਼ਿਸ਼ ਸਰਕਾਰ ਨੂੰ ਵੀ ਕੀਤੀ ਹੈ, ਪਰ ਸਰਕਾਰ ਜਿਹੜੀ ਉਹ ਕੁੰਭਕਰਨੀ ਨੀਂਦ ਸੁੱਤੀ ਹੋਈ ਆ, ਉਹਨੇ ਜਾਗਣਾ ਨਹੀਂ, ਸ਼ਾਇਦ ਸਾਨੂੰ ਗਾਂਹ ਵੀ ਆਸ ਨਹੀਂ। ਤੇ
ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਤਾਂ ਜੋ ਲੋਕਾਂ ਦਾ ਜਿਹੜਾ ਭਵਿੱਖ ਬਣੇ?
ਸਰਕਾਰ ਨੂੰ ਤਾਂ ਅਸੀਂ ਕਹਿਣਾ ਬਹੁਤ ਕੁਝ ਚਾਹੁੰਦੇ ਹਾਂ, ਪਰ ਕਿਹੜੀ ਕਿਹੜੀ ਸਰਕਾਰ ਨੂੰ ਕਹੀਏ? ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ। 2023 ਦੀ ਗੱਲ ਦੇ ਵਿੱਚ ਜੇ ਆਪਾਂ ਲਾਈਏ, 2023 ਦੇ ਵਿੱਚ ਜਦੋਂ ਸਾਡੀਆਂ ਫਸਲਾਂ ਖਰਾਬ ਹੋਈਆਂ, ਸਾਡੇ ਕੋਠੇ ਡਿੱਗੇ, ਸਾਡਾ ਮਾਲ ਡੰਗਰ ਰੁੜ ਗਿਆ, ਬਹੁਤ ਗੱਲਾਂ ਇਹਨਾਂ ਕੀਤੀਆਂ ਵੀ ਤੁਹਾਨੂੰ ਅਸੀਂ ਆਂਡੇ ਮੁਰਗੀ ਦੇ, ਮੱਝਾਂ ਮਰੀਆਂ ਦੇ ਪੈਸੇ ਦਿਆਂਗੇ। ਜ਼ਮੀਨੀ ਪੱਧਰ ਤੇ ਕੋਈ ਪੈਸਾ ਨਹੀਂ ਮਿਲਿਆ। ਕੋਠੇ ਛੱਤਾਂ ਜਿਹੜੀਆਂ ਡਿੱਗੀਆਂ ਹੋਈਆਂ ਗਰੀਬਾਂ ਨੇ, ਮੁੜ ਵਸੇਬੇ ਵਾਸਤੇ ਆ ਜਿਹੜੀਆਂ ਸੰਸਥਾਵਾਂ ਇਹਨਾਂ ਥੋੜ੍ਹੀ ਬਹੁਤੀ ਜਿਹੜੀ ਰਾਹਤ ਦਿੱਤੀ, ਉਹਨਾਂ ਪੈਸਾ ਦਿੱਤਾ, ਉਹਨਾਂ ਨਾਲ ਅਸੀਂ ਛੱਤਾਂ ਖੜੀਆਂ ਕੀਤੀਆਂ। ਬੜੇ ਦੁਖੀ ਹੋਏ। ਜੇ ਪੈਸਿਆਂ ਦੀ ਗੱਲ ਕਰੀਏ, ਜਦੋਂ ਇਹ ਗੱਲਾਂ ਵੱਡੀਆਂ ਵੱਡੀਆਂ ਜਿਹੜੀ ਆ ਸਰਕਾਰ ਬਦਲਾਅ ਵਾਲੀ ਚਾਹੁੰਦੀ ਹੁੰਦੀ ਸੀ, ਆਂਦੀ ਸੀ ਵੀ 50,000 ਰੁਪਈਆ ਦਿਆਂਗੇ ਖਰਾਬਾ, ਪਰ ਇੱਕ ਦਵਾਨੀ ਵੀ ਆਪਦੇ ਪੱਲਿਓਂ ਇਹਨਾਂ ਨਹੀਂ ਦਿੱਤੀ ਸਰਕਾਰ ਦੇ, ਪੰਜਾਬ ਸਰਕਾਰ ਦੇ ਖਾਤੇ ਚੋਂ। 6800 ਰੁਪਈਆ ਜਿਹੜਾ ਆਇਆ, ਉਹ ਵੀ ਸੈਂਟਰ ਨੇ ਦਿੱਤਾ। ਭਗਵੰਤ ਮਾਨ ਸਾਹਿਬ ਨੇ ਆਖਿਆ ਕਿ 6800 ਰੁਪਈਆ ਜਿਹੜਾ ਇੱਕ ਪਹਿਲੀ ਕਿਸ਼ਤ ਤੁਹਾਨੂੰ ਪਾਉਂਦੇ ਆ, ਦੂਜੀ ਕਿਸ਼ਤ ਜਿਹੜੀ ਆ ਉਹ ਪੰਜਾਬ ਸਰਕਾਰ ਪਾਏਗੀ। ਸਾਨੂੰ ਅਜੇ ਤੱਕ ਦਵਾਨੀ ਨਹੀਂ ਦਿੱਤੀ। ਅੱਜ ਵੀ ਸਾਨੂੰ ਧੌਲੇ ਆ ਗਏ ਉਹਨਾਂ ਨੂੰ ਉਡੀਕਦਿਆਂ। ਆਹ 2025 ਦਾ ਪਾਣੀ ਆ, ਸ਼ਾਇਦ ਅਸੀਂ ਉਡੀਕਦੇ ਵੀ ਬੁੱਢੇ ਹੋ ਜਾਵਾਂਗੇ, ਤੇ ਸਾਨੂੰ ਆਸ ਉਹਨਾਂ ਤੇ ਕੋਈ ਨਹੀਂ, ਸੰਸਥਾਵਾਂ ਤੇ ਆਸ ਜ਼ਰੂਰ ਆ। ਇੱਕ ਬੇਨਤੀ ਜ਼ਰੂਰ ਅਸੀਂ ਸਰਕਾਰ ਨੂੰ ਕਰਦੇ ਹਾਂ ਕਿ ਜੇ ਕਿਤੇ ਤੁਸੀਂ ਆਹ ਜਿਹੜੀ ਆ ਲੀਕ ਮਾਰੀ ਹੋਈ ਆ, ਇੱਕ ਬੰਦੇ ਦਾ 1 ਕਿੱਲਾ ਜ਼ਮੀਨ ਆ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਹੈ, ਉਸੇ ਬੰਦੇ ਦੀ ਜੇ 20 ਕਿੱਲੇ ਜ਼ਮੀਨ ਆ ਤੇ ਖਰਾਬਾ ਉਹਨੂੰ ਸਿਰਫ 5 ਕਿੱਲਿਆਂ ਦਾ ਹੀ ਮਿਲਣਾ ਹੈ।
ਉਦੋਂ ਵੱਧ ਉਹ ਕਹਿੰਦੇ ਜੇ 6800 ਰੁਪਈਆ ਪਿਛਲੀ ਵਾਰ ਦਿੱਤਾ, ਨਹੀਂ ਮਿਲਿਆ। ਅੱਜ ਵੀ ਸਾਨੂੰ ਲੱਗਦਾ ਹੈ ਕਿ ਇਹ ਲੀਕ ਜਿਹੜੀ ਉਸੇ ਤਰ੍ਹਾਂ ਨਾਲ ਬਰਕਰਾਰ ਕਰਨੀ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਬੰਦੇ ਦੀ ਜਿੰਨੀ ਜ਼ਮੀਨ ਆ, ਉਹਨੇ ਫਸਲ ਤੇ ਸਾਰਾ ਲਾਇਆ ਹੈ ਨਾ।
ਹਾਂ, ਬਿਲਕੁਲ।
ਉਹਨੇ ਖਰਚ ਤੇ ਸਾਰਾ ਕੀਤਾ ਹੈ ਨਾ। ਉਹਨੇ ਲਵਾਈ ਦਿੱਤੀ ਆ, ਵਢਾਈ ਦਿੱਤੀ, ਹਰ ਕੰਮ ਉਹਨੇ, ਵਾਹੀ ਵੀ ਕੀਤੀ ਆ, ਖਾਦਾਂ, ਤੇਲ ਸਾਰਾ ਕੁਝ ਪਾਇਆ। ਪਰ ਉਹ ਜਿਹੜਾ ਹੈ ਨਾ, ਉਹ ਸਾਨੂੰ 5 ਕਿੱਲਿਆਂ ਵਾਲੀ ਲੀਕ ਜਿਹੜੀ ਉਹ ਬੰਦ ਕੀਤੀ ਜਾਵੇ। ਦੂਜੀ ਗੱਲ ਆ ਕਿ ਗਰੀਬਾਂ ਦੀ ਜ਼ਰੂਰ ਸੁਣੀ ਜਾਵੇ, ਕਿਉਂਕਿ ਗਰੀਬ ਦੇ ਸਿਰ ਤੇ ਜਿਹਦੇ ਤੇ ਛੱਤ ਹੀ ਨਹੀਂ ਰਹੀ ਅੱਜ, ਉਹ ਕੀ ਕਰੇਗਾ? ਇਹ ਕੋਠਿਆਂ ਵੱਲ ਵੀ ਖਾਸ ਕਰਕੇ ਧਿਆਨ ਦਿੱਤਾ ਜਾਵੇ। ਤੇ ਸੰਸਥਾਵਾਂ ਦਾ ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਬੇਨਤੀ ਜ਼ਰੂਰ ਕਰਦੇ ਹਾਂ ਕਿ ਸਾਨੂੰ ਸਰਕਾਰ ਤੇ ਕੋਈ ਬਹੁਤੀ ਆਸ ਨਹੀਂ, ਸਾਨੂੰ ਸਾਡੀ ਤੁਸੀਂ ਬਾਂਹ ਫੜੋਗੇ ਤੇ ਸਾਡੀਆਂ ਕਣਕਾਂ ਬੀਜੀਆਂ ਜਾਣੀਆਂ, ਨਹੀਂ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਸਾਡਾ ਇਹ ਮਾੜਾ ਹੋਏਗਾ।
ਹਾਂ, ਬਿਲਕੁਲ ਜੀ, ਵੀਰ ਹੋਰਾਂ ਨੇ ਆਪਣੇ ਦੁੱਖੜੇ ਦੱਸੇ ਆ ਵੀ ਕਿਸ ਤਰ੍ਹਾਂ ਉਹਨਾਂ ਨੂੰ ਜਿਹੜੀ ਬਿਪਤਾ ਪਈ ਹੋਈ ਆ, ਭੀੜ ਪਈ ਹੋਈ ਆ। ਇੱਧਰ ਸਾਡੇ ਨਾਲ ਇੱਕ ਗੱਭਰੂ ਨੌਜਵਾਨ ਵੀ ਆ। ਕੀ ਨਾਮ ਆਪਣਾ?
ਰਾਜਵੀਰ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
6।
6।
ਹਾਂਜੀ।
ਤੇ ਕਿੱਥੇ ਰਹਿੰਦੇ ਹੋ?
ਆਹ ਪਿੰਡ ਆਲੇ।
ਆਲੇ ਵਾਲੇ।
ਹਾਂਜੀ।
ਤੇ ਪਾਣੀ ਕਿੰਨਾ ਕਿੰਨਾ ਪਾਣੀ ਘਰੇ?
ਪਾਣੀ ਇੰਨਾ ਇੰਨਾ ਘਰੇ
ਬਹੁਤ ਚੜ੍ਹਿਆ ਖੜਾ।
ਹਾਂਜੀ।
ਘਰੇ ਕੌਣ ਹੈ ਇਸ ਟਾਈਮ?
ਇਸ ਟਾਈਮ ਮੰਮਾ।
ਤੁਸੀਂ ਬਾਹਰ ਆਏ ਹੋਏ ਹੋ?
ਹਾਂਜੀ।
ਕੌਣ ਕੌਣ ਬਾਹਰ ਆਏ?
ਮੈਂ, ਮੇਰੇ ਪਾਪਾ, ਮੇਰੇ ਭੈਣ ਭਰਾ।
ਓਕੇ। ਤੁਸੀਂ ਕਿਸੇ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਤੁਹਾਡੀ ਮਦਦ ਕਰੇ?
ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਸਕੂਲ ਲਵਾਏ ਜਾਣ, ਸਾਨੂੰ ਵੱਧ ਤੋਂ ਵੱਧ ਪੜ੍ਹਾਈ ਕਰਵਾਈ ਜਾਵੇ।
ਓਕੇ, ਤੁਸੀਂ ਪੜ੍ਹਨਾ ਚਾਹੁੰਦੇ ਹੋ?
ਹਾਂਜੀ।
ਬਿਲਕੁਲ ਜੀ, ਜਿਹੜਾ ਬੱਚੇ ਨੇ ਬੜੀ ਸੋਹਣੀ ਗੱਲ ਕੀਤੀ ਹੈ। ਉਹਨੇ ਸਰਕਾਰ ਨੂੰ ਇੱਕੋ ਇੱਕ ਅਪੀਲ ਕੀਤੀ ਹੈ ਕਿ ਜਿਹੜੇ ਹੜ੍ਹਾਂ ਦੀ ਸਥਿਤੀ ਨਾਲ ਨਿਪਟਣ ਲਈ ਢੁਕਵੇਂ ਕਦਮ ਚੁੱਕੋ ਅਤੇ ਇਹਨਾਂ ਬੱਚਿਆਂ ਦਾ ਭਵਿੱਖ, ਜਿਹੜੀਆਂ ਕਿਤਾਬਾਂ ਹੈਗੀਆਂ, ਗਿਆਨ ਹੈਗਾ, ਸਕੂਲ ਖੋਲ੍ਹੇ ਜਾਣ ਅਤੇ ਇਹਨਾਂ ਨੂੰ ਐਸਾ ਪ੍ਰਬੰਧ ਦਿੱਤੇ ਜਾਣ ਤਾਂ ਜੋ ਇਹ ਉੱਥੇ ਰੋਜ਼ਾਨਾ ਸਕੂਲ ਜਾਣ, ਰੋਟੀ ਪਾਣੀ ਉੱਥੋਂ ਛਕਣ ਅਤੇ ਇਹਨਾਂ ਨੂੰ ਨਾਲ ਦੀ ਨਾਲ ਐਜੂਕੇਸ਼ਨ ਮਿਲਦੀ ਰਹੇ, ਉਹਦਾ ਨੁਕਸਾਨ ਨਾ ਹੋਵੇ। ਹਾਂਜੀ ਬਲਜੀਤ ਸਿੰਘ।
ਹਾਂਜੀ ਸਰ ਜੀ, ਸਰਕਾਰ ਨੂੰ ਤਾਂ ਫੇਰ ਅਸੀਂ ਵਾਰ-ਵਾਰ ਹੀ ਬੇਨਤੀ ਕਰਦੇ ਹਾਂ ਵੀ ਸਾਡੇ ਪਿਛਲੀ ਵਾਰ 23 ਦੇ ਵਿੱਚ ਇਸੇ ਬੰਨ੍ਹ ਤੇ ਇੱਥੇ ਹੀ ਘਰ ਵਾ, ਝੋਟੀ ਨੂੰ ਸੱਪ ਲੜ ਕੇ ਨਾ ਤੇ ਝੋਟੀ ਮਰ ਗਈ ਆ। ਫਾਈਲ ਸਾਡੇ ਕੋਲ ਬਣੀ ਪਈ ਆ, ਕਮਰਿਆਂ ਦੀਆਂ ਸਾਡੇ ਕੋਲ ਫਾਈਲਾਂ ਬਣੀਆਂ ਪਈਆਂ ਵਾ, 1 ਰੁਪਈਆ ਤੱਕ ਨਹੀਂ ਦਿੱਤਾ ਗਿਆ। ਜੇ ਕਿਸੇ ਦਾ ਨੁਕਸਾਨ ਹੁੰਦਾ ਤੇ ਉਹ ਸਾਡਾ ਜਿਹੜਾ ਮੁਆਵਜ਼ਾ ਜੋ ਵੀ ਬਣਦਾ ਉਹਦਾ ਦੇਣਾ ਚਾਹੀਦਾ, ਦਿੱਤਾ ਜਾਵੇ। 23 ਵਾਲੀ ਸਾਡੇ ਨਾਲ ਗੱਲ ਨਾ ਹੋਵੇ। ਸੱਪ ਲੜ ਗਿਆ ਇਸੇ ਬੰਨ੍ਹ ਤੇ ਸਰ, ਇੱਥੇ ਹੀ ਝੋਟੀ ਮਰ ਗਈ, ਸੂਣ ਵਾਲੀ ਝੋਟੀ, ਉਹਨਾਂ ਦੇ ਗਰੀਬ ਪਰਿਵਾਰ ਆ ਤੇ ਬਾਕੀ 1 ਰੁਪਈਏ ਤੱਕ ਨਹੀਂ ਦਿੱਤਾ ਗਿਆ। ਫਾਈਲਾਂ ਸਾਡੇ ਕੋਲ ਅਜੇ ਅੱਜ ਵੀ ਪਈਆਂ, ਕਮਰਿਆਂ ਦੀਆਂ ਫਾਈਲਾਂ ਸਾਡੇ ਕੋਲ ਪਈਆਂ।
ਬਿਲਕੁਲ ਜੀ, ਜਿਹੜਾ ਜਾਨ ਮਾਲ ਦਾ ਜਿਹੜਾ ਨੁਕਸਾਨ ਹੋਇਆ, ਉਹ ਇੱਕ ਬੁਨਿਆਦੀ ਢਾਂਚੇ ਜਿਹੜੇ ਤਹਿਸ ਨਹਿਸ ਹੋਏ ਆ, ਫਸਲਾਂ ਦੀ ਤਬਾਹੀ ਹੋਈ ਆ, ਹਰ ਪੱਖੋਂ ਵੱਡੇ ਨੁਕਸਾਨ ਹੋਏ ਆ। ਵੀਰਾਂ ਦਾ ਕਹਿਣਾ ਕਿ ਉਹ ਜਿਹੜੀ ਨੁਕਸਾਨ ਆ, ਉਹਨਾਂ ਦੀ ਭਰਪਾਈ ਲਈ ਸਰਕਾਰ ਧਿਆਨ ਦੇਵੇ ਤੇ ਢੁਕਵੇਂ ਕਦਮ ਚੁੱਕੇ। ਤਾਂ ਇੱਧਰ ਭੈਣਾਂ ਸਾਡੀਆਂ ਖੜੀਆਂ, ਬੜੀਆਂ ਦੁਖੀ ਆ ਮਾਹੌਲ ਤੋਂ। ਕਿ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ਕੁਛ ਨਹੀਂ ਕਹਿੰਦੇ ਜੀ। ਬਸ ਸਾਨੂੰ ਇਹ ਆ ਵੀ ਨਾ ਤਾਂ ਕੋਈ ਇੱਥੇ ਸਾਡੇ ਤੰਬੂਆਂ ਕੋਲੇ ਛੇਤੀ ਕਿਤੇ ਟਰਾਲੀ ਵਾਲਾ ਖੜਦਾ ਕੋਈ ਉਹ।
ਪਾਣੀ ਪੈਣ ਨਾਲ ਫਿਰ
ਹਾਂਜੀ।
ਸਾਰੇ ਢਹਿ ਗਏ ਆ, ਕੰਧਾਂ ਕੁੰਧਾਂ ਸਾਰੀਆਂ ਹੀ ਡਿੱਗ ਗਈਆਂ ਸਾਡੀਆਂ।
ਘਰ ਪਏ ਆ, ਮੁੰਡਾ ਵਿੱਚ ਘੁਸ ਗਿਆ ਸੀਗਾ ਤੇ ਜੇ ਨਾ ਇਹਦੇ ਕੋਲੇ ਕੋਈ ਡੰਗ ਸੋਟਾ ਹੁੰਦਾ ਤੇ ਇਹ ਭਾਵੇਂ ਗਾਂਹ ਦੀ ਗਾਂਹ ਤੁਰ ਜਾਂਦਾ। ਇੰਨੀ ਇੰਨੀ ਹਾਂਜੀ, ਤੇ ਚਾਰ ਦੀਵਾਰੀ ਸਾਡੀ ਢੱਠੀ ਆ।
ਪਾਣੀ ਦੇ ਮਾਰ ਹੇਠ ਆ ਗਿਆ।
ਸਾਡੇ ਘਰ ਵੇਖੋ, ਆਖ ਦਿੰਦੇ ਸੁੱਕੇ ਥਾਵਾਂ ਤੇ ਬੈਠੇ। ਇਹ ਗੱਲ ਆਂਦੇ ਵੀ ਸੁੱਕੇ ਥਾਵਾਂ ਤੇ ਬੈਠੇ ਰਾਸ਼ਨ ਲਈ ਜਾਂਦੇ।
ਸਾਨੂੰ ਇੱਥੋਂ ਤੀਕ ਕਿਹਾ ਹੋਇਆ ਵੀ ਇਹ ਬੰਨ੍ਹ ਤੇ ਜਿਹੜੇ ਬੈਠੇ ਇਹਨਾਂ ਨੂੰ ਰਾਸ਼ਨ ਨਾ ਦਿੱਤਾ ਜਾਵੇ, ਵੀ ਇਹ ਐਵੇਂ ਬੈਠੇ ਆ। ਤੇ ਅਸੀਂ ਕਹਿੰਦੇ ਸਾਡੇ ਘਰਾਂ ਦੇ ਹਾਲਾਤ ਜਾ ਕੇ ਦੇਖੇ ਜਾਣ।
ਸਾਡੇ ਕੋਲੇ ਨਾ ਕੋਈ ਨਹੀਂ।
ਹਾਂਜੀ, ਕਿਹਦਾ ਜੀ ਕਰਦਾ ਕਿਸੇ ਅੱਗੇ ਹੱਥ ਕਰੀਏ?
ਜਿਹਦੇ ਕੋਈ ਵਿੱਚ ਰੱਬ ਆਪ ਵਸਦਾ।
ਸਾਡੇ ਭੋਰਾ ਭੋਰਾ ਬੱਚੇ ਆ ਸਾਡਾ।
ਪਿਛਲੀ ਵਾਰ ਚਾਰ ਸਾਡੀਆਂ ਗਾਈਆਂ ਗਰੀਬਾਂ ਦੀ, ਉਹੀ ਉਹਨਾਂ ਤੋਂ ਵੀ ਸਾਡੀ ਰੋਜੀ ਰੋਟੀ ਚੱਲਦੀ। ਸਾਡੀਆਂ ਗਾਈਆਂ ਇੱਥੇ ਪਾਣੀ ਗੰਦਾ ਪੀਂਦੇ ਰਹੇ ਡੰਗਰ ਤੇ ਗਾਈਆਂ ਸਾਡੀਆਂ ਸਾਰੀਆਂ ਮਰ ਗਈਆਂ। ਕੋਈ ਸਾਨੂੰ ਨਾ ਇੱਕ ਸਰਕਾਰੀ ਟੈਂਕੀ ਦਵੋ, ਕਿਉਂਕਿ ਉਹ ਚੱਲ 3 ਦਿਨ ਹੀ ਕੱਢ, ਡੰਗਰਾਂ ਨੂੰ ਗੰਦਾ ਪਾਣੀ, ਤੁਹਾਨੂੰ ਵੀ ਪਤਾ, ਬੜੇ ਮਜਬੂਰ ਹੋ ਕੇ ਗੰਦਾ ਪਾਣੀ ਪੀਂਦੇ। ਅਸੀਂ ਤਾਂ ਪਿਛਲੀ ਵਾਰੀ ਚਾਰ ਮਰ ਗਈਆਂ ਤੇ ਹੁਣ ਫੇਰ ਹੀ ਬੰਨ੍ਹ ਤੇ ਇੱਥੇ ਗੰਦਾ ਪਾਣੀ ਡੰਗਰ ਪੀਂਦੇ। ਸਾਡੀ ਇਹੀ ਅਪੀਲ ਹੈ, ਸਾਨੂੰ ਕੋਈ ਨਾ ਟੈਂਕੀ ਜ਼ਰੂਰ ਚਾਹੀਦੀ, ਬਸ 3 ਦਿਨ ਭਾਵੇਂ ਖੜੀ ਰਵੇ, ਪਸ਼ੂਆਂ ਨੂੰ ਸਾਫ਼ ਪਾਣੀ ਕਮ ਸੇ ਕਮ ਪੀਵੇ, ਚੱਲ ਸਾਡੀ ਰੋਜੀ ਰੋਟੀ ਤੇ ਬਣੀ ਰਹੇ। ਘਰ ਚਲੇ ਗਈਆਂ, ਗੰਦਾ ਪਾਣੀ ਪੀਤਾ, ਇਨਫੈਕਸ਼ਨ ਹੋ ਗਈ ਇਹਨਾਂ ਦੇ, ਇਹਨਾਂ ਜਾਣਾ ਮਰ, ਅਸੀਂ ਫੇਰ ਹੱਥ ਧੋ ਕੇ ਬਹਿ ਜਾਣਾ, ਕਿਉਂਕਿ ਅਸੀਂ ਲਏ ਨਹੀਂ, ਸਾਨੂੰ ਭੈਣ ਭਰਾਵਾਂ ਨੇ ਦਿੱਤੇ ਤੇ ਉਹੀ ਆਈਟਮ ਅੱਜ ਹੀ ਬੰਨ੍ਹ ਤੇ ਵੇਖੋ ਡੰਗਰ ਬੰਨ੍ਹੇ ਪਏ ਨੇ। ਸਾਡੀ ਅਪੀਲ ਇਹੀ, ਸਾਨੂੰ ਸਾਫ਼ ਪਾਣੀ ਸਾਡੇ ਪਸ਼ੂਆਂ ਨੂੰ ਚਾਰਨ ਦੇਣ, ਕਿਉਂਕਿ ਉਹੀ ਦੋ ਦੋ ਚਾਰ ਚਾਰ ਸਾਡੇ ਕੋਲ ਪਸ਼ੂ ਨੇ।
ਸਾਨੂੰ ਤਾਂ ਪੀਣ ਨੂੰ ਮਿਲ
ਸਾਨੂੰ ਤੇ ਮਿਲ ਜਾਂਦਾ, ਵਿਚਾਰੇ ਡੰਗਰ ਉਹ ਵਿਚਾਰੇ ਕੀ ਕਰਾਂ, ਅਸੀਂ ਮਜਬੂਰੀ ਦੇ ਮਾਰੇ ਡੰਗਰਾਂ ਨੂੰ ਗੰਦਾ ਪਾਣੀ ਪਿਆਉਣ ਡਏ ਆ, ਬਹੁਤ ਮਜਬੂਰ ਆ ਵਿਚਾਰੇ, ਬਿਮਾਰ ਹੋ ਗਏ। ਸਾਡੀ ਤੇ ਰੋਜੀ ਰੋਟੀ ਉਹਨਾਂ ਦੇ ਸਿਰ ਤੇ ਹੀ ਹੈ ਗਰੀਬਾਂ ਦੀ, ਜਿਨ੍ਹਾਂ ਕੋਲ ਕਿੱਲਾ ਕਿੱਲਾ ਪੈਲੀ ਉਹਨਾਂ ਨੇ ਉਹਨਾਂ ਨੂੰ ਵੇਖਣਾ ਹੈ। ਠੀਕ ਹੈ ਨਾ? ਤੇ ਇਸ ਕਰਕੇ ਸਾਨੂੰ ਇਹੀ ਹੈ ਵੀ ਚਲ ਕੋਈ ਸਾਫ਼ ਸੂਫ ਪਾਣੀ ਡੰਗਰਾਂ ਲਈ ਦਿੱਤਾ ਜਾਏ।
ਮਾਛੀਕਿਆਂ ਦੇ ਪਿੰਡ ਜ਼ਰੂਰ ਮਾਛੀਕਿਆਂ ਦੇ ਵਿੱਚ ਆ, ਜਿਹੜੀਆਂ ਬਾਈਕਾਂ ਐ, ਮਾਛੀਕੇ ਪਿੰਡ ਦੀਆਂ ਬਾਈਕਾਂ ਦਾ ਨਾਂ ਕੋਈ ਵੀ ਨਹੀਂ ਲੈ ਰਿਹਾ।
ਬਸ ਸਾਨੂੰ ਕਹਿੰਦਾ ਪਿੰਡ ਚੋਂ ਜਿੱਦਾਂ ਕੱਢਿਆ ਹੀ ਹੁੰਦਾ, ਇਹ ਹਿਸਾਬ ਹੋਇਆ ਖਲੋਤਾ ਸਾਡੇ ਨਾਲ।
ਉਦੋਂ ਵੀ ਅਸੀਂ ਡੰਗਰ ਕੱਢੇ ਆ ਤੇ ਸਾਡੀ ਝੋਟੀ ਨੂੰ ਸੱਪ ਲੜ ਗਿਆ ਤੇ ਸਾਨੂੰ ਕੁਛ ਨਹੀਂ ਦਿੱਤਾ।
ਹਾਂ ਬਿਲਕੁਲ ਜੀ, ਜਿਹੜਾ ਇਹਨਾਂ ਸਾਡੀਆਂ ਭੈਣਾਂ ਦਾ, ਮਾਵਾਂ ਦਾ ਇੱਕੋ ਇੱਕ ਰੋਸ ਆ, ਇੱਕੋ ਇੱਕ ਗਿਲਾ ਸਰਕਾਰਾਂ ਤੱਕ ਤੇ ਦਾਨੀ ਸੱਜਣਾਂ ਤੱਕ, ਇਹਨਾਂ ਨੂੰ ਵੀ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਇਹਨਾਂ ਨੂੰ ਚਾਹੀਦਾ ਵੀ ਇਹਨਾਂ ਦੇ ਜਾਨ ਮਾਲ ਦੀ ਸੁਰੱਖਿਆ ਦੇ ਨਾਲ ਨਾਲ ਜਿਹੜਾ ਪਸ਼ੂ ਧਨ ਆ, ਜਿਸ ਨੂੰ ਲੈ ਕੇ ਇਹ ਲੋਕ ਕਿੱਲਾ ਦੋ ਦੋ ਕਿੱਲੇ ਜ਼ਮੀਨਾਂ ਦੇ ਮਾਲਕ ਆ, ਆਪਣੇ ਘਰ ਦਾ ਗੁਜ਼ਾਰਾ ਕਰਦੇ ਆ, ਪਸ਼ੂ ਧਨ ਰਾਹੀਂ ਆਪਣੀਆਂ ਕਮਾਈਆਂ 'ਚ ਵਾਧਾ ਕਰਦੇ ਆ, ਪਰਿਵਾਰਾਂ ਨੂੰ ਪਾਲਦੇ ਆ। ਇਹ ਜਿਹੜਾ ਖਰਾਬ ਪਾਣੀ ਪੀ ਕੇ ਉਹਨਾਂ ਦੇ ਪਸ਼ੂ ਧਨ ਜਿਹੜੇ ਉਹ ਨੁਕਸਾਨ ਹੋ ਰਿਹਾ। ਉਹ ਪਿਛਲੇ ਸਮੇਂ 'ਚ ਕੁਝ ਮਰ ਵੀ ਗਏ ਸੀ, ਜਿਹੜਾ ਇਹਨਾਂ ਨੂੰ ਵੱਡਾ ਨੁਕਸਾਨ ਝੱਲਣਾ ਪਿਆ। ਮੁਆਵਜ਼ੇ ਤਾਂ ਨਾ ਕੁਝ ਮਿਲਦੇ ਆ, ਨਾ ਹੀ ਇਹ ਗਰੀਬਾਂ ਨੂੰ ਮਿਲੇ ਆ। ਇਹਨਾਂ ਦੀ ਮੰਗ ਆ ਕਿ ਸਾਡੇ ਸਾਰ ਲਈ ਜਾਵੇ, ਸਾਡੇ ਪਸ਼ੂਆਂ ਨੂੰ ਅਚਾਰੇ ਦੇ ਨਾਲ ਨਾਲ ਸ਼ੁੱਧ ਪਾਣੀ ਵੀ ਪੀਣ ਦਾ ਜਿਹੜਾ ਉਹ ਮੁਹੱਈਆ ਕਰਵਾਇਆ ਜਾਏ, ਤਾਂ ਜੋ ਇਹਨਾਂ ਦਾ ਜਿਹੜਾ ਪਸ਼ੂ ਧਨ ਆ, ਇਹਨਾਂ ਦਾ ਜਿਹੜਾ ਭਵਿੱਖ ਆ, ਉਹ ਸੇਫ ਰਹਿ ਸਕੇ, ਬਚਿਆ ਰਹਿ ਸਕੇ। ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਜੁੜੇ ਸੀ। ਅਸੀਂ ਅੱਜ ਖੜੇ ਹਾਂ ਕਾਲੇ ਆਲੇ ਵਾਲੇ ਦੇ ਬੰਨ੍ਹ ਤੇ, ਫੱਤੇ ਵਾਲੇ ਦੇ, ਮਾਛੀਕੇ, ਆਸ਼ੀਕੇ, ਢਾਣੀਆਂ ਦੇ ਸੈਂਟਰ 'ਚ। ਤੇ ਹੁਣ ਅਸੀਂ ਰੂਬਰੂ ਤੁਹਾਡੇ ਸੰਗਤ ਨੂੰ ਕਰਵਾਇਆ ਕਿਵੇਂ ਉਹਨਾਂ ਨੇ ਆਪਣੇ ਦੁੱਖੜੇ ਦੱਸੇ ਆ। ਸਰਕਾਰ ਨੂੰ ਚਾਹੀਦਾ ਇਹਨਾਂ ਦੀ ਸਾਰ ਲਵੇ। ਧੰਨਵਾਦ।